ਅ, ਨਿੱਕਾ ਜੀ, ਕਿਵੇਂ ਦੇਖਦੇ ਹੋ ਜਿਹੜੀ ਚੋਣ ਹੋਈ ਹੈ ਅਕਾਲੀ ਦਲ ਹਨਾ ਟੀਮ ਵੱਲੋਂ?
ਬਹੁਤ ਸੋਹਣੀ ਚੋਣ ਹੋਈ ਹੈ। ਜਿਹੜੇ ਮਾਨਸਾ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਚੁਣੇ ਨੇਗੇ ਬਲਬੀਰ ਸਿੰਘ ਜੀ, ਬਹੁਤ ਵਧੀਆ। ਸੁਖਬੀਰ ਸਿੰਘ ਬਾਦਲ ਜੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਭੂੰਦੜ ਸਾਹਿਬ ਨੇ ਇੱਕ ਸੋਚ ਸਮਝ ਕੇ ਬਹੁਤ ਵਧੀਆ ਫੈਸਲਾ ਲਿੱਤਾ ਹੋਇਆ ਹੈ। ਜਿੰਨੇ ਵੀ ਪਿੰਡਾਂ ਦੇ ਵਿੱਚ ਵਰਕਰ ਨੇ, ਪਾ- ਅ, ਆਪਣੇ ਪਾਰਟੀ ਵਰਕਰ ਨੇ, ਸਾਰਿਆਂ ਨੇ ਇਹ ਚੀਜ਼ ਦੀ ਬਹੁਤ ਖੁਸ਼ੀ ਮਨਾਈ ਹੈ। ਅੱਜ ਇੱਥੇ ਵੀ ਉਹਨਾਂ ਦਾ ਅਸੀਂ ਸਨਮਾਨ ਕੀਤਾ ਬੀਬਾ ਦਫ਼ਤਰ ਆ ਕੇ। ਸਾਨੂੰ ਬਹੁਤ ਵਧੀਆ ਪ੍ਰਧਾਨ ਜੀ ਮਿਲੇ ਨੇ। ਸਾਨੂੰ ਆਸ ਹੈ ਵੀ ਸਾਰੇ ਪਿੰਡਾਂ ਦੇ ਵਿੱਚ ਵਧੀਆ ਪਾ- ਆਪ- ਆਪਣੀਆਂ ਕਮੇਟੀਆਂ ਬਣਾ ਕੇ, ਪੂਰੀਆਂ ਵਧੀਆ ਬਣਾ ਕੇ ਆਉਣ ਵਾਲੀ ਸਤਾਈ ਦੇ ਵਿੱਚ ਸਰਕਾਰ ਬਣਾਉਣ, ਅਸੀਂ ਹਰ ਹਾਲ ਸਰਕਾਰ ਬਣਾਵਾਂਗੇ। ਸਾਡੇ ਪ੍ਰਧਾਨ ਜੀ ਨੇ ਬਹੁਤ ਵਧੀਆ ਚੋਣ ਕੀਤੀ ਹੈ ਜੀ ਪ੍ਰਧਾਨ ਜੀ ਨੇ।
ਪ੍ਰਧਾਨ ਜੀ, ਪਾਰਟੀ ਵੱਲੋਂ ਜ਼ਿੰਮੇਵਾਰੀ ਮਿਲੀ ਹੈ, ਇੱਕ ਬਹੁਤ ਅਹਿਮ ਜ਼ਿੰਮੇਵਾਰੀ ਹੈ ਕਿ ਤੁਹਾਡੇ ਤੇ, ਕ- ਕਿਵੇਂ ਕਹਿਣਾ ਚਾਹੋਗੇ ਤੁਸੀਂ?
ਮੈਂ ਸਮੁੱਚੀ ਹਾਈ ਕਮਾਂਡ ਦਾ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਜੀ ਬਾਦਲ ਤੇ ਪਾਰਟੀ ਦੇ ਸਕੱਤਰ ਜਨਰਲ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਤੇ ਤਿੰਨੋਂ ਹਲਕਾ ਇੰਚਾਰਜਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਪਾਰਟੀ ਨੂੰ ਤੇ ਸਮੁੱਚੇ ਜ਼ਿਲ੍ਹੇ ਦੇ ਸਾਡੇ ਅਹੁਦੇਦਾਰ ਤੇ ਵਰਕਰਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਆਪਦੀ ਜੀ ਜਾਨ ਹੈ ਜਿਹੜੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਲਾ ਦੂੰਗਾ।
ਅ, ਪ੍ਰਧਾਨ ਜੀ, ਪਿੰਡਾਂ ਦੇ ਵਿੱਚ ਜਿਹੜੇ ਵਰਕਰ ਨੇ, ਬਹੁਤ ਖੁਸ਼ੀ ਉਹਨਾਂ 'ਚ ਹੈਗੀ ਹੈ ਨਾ, ਤੁਸੀਂ ਪ੍ਰਧਾਨ ਲੱਗੇ ਹੋ ਤਾਂ ਲੱਗਦਾ ਹੈ ਕਿ ਹੋਰ ਮਜ਼ਬੂਤੀ ਮਿਲਣੀ ਹੈ ਪਾਰਟੀ ਨੂੰ।
ਬਹੁਤ ਤਕੜਾ ਕੰਮ ਕੀਤਾ, ਮੈਂ ਪੜ੍ਹਨ ਨਹੀਂ ਕਰ ਸਕਦਾ।
ਸਾਨੂੰ ਜ਼ਿਲ੍ਹਾ ਪ੍ਰਧਾਨ ਬਣਾਉਣ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਜੀ ਦਾ ਅਸੀਂ ਆਪਦੇ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਕਿ ਸਾਨੂੰ ਇੱਕ ਨਿਮਾਣੇ ਜਿਹੇ ਵਰਕਰਾਂ ਨੂੰ ਐਡਾ ਵੱਡਾ ਮਾਣ ਬਖਸ਼ਿਆ। ਉਸਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਕਾਲੀ ਦਲ ਦੀ ਨੀਤੀ ਹੈ, ਉਸ ਨੂੰ ਅਸੀਂ ਗਰਾਊਂਡ ਪੱਧਰ ਤੇ ਲੈ ਕੇ ਜਾਵਾਂਗੇ। ਜਿਵੇਂ ਕਿ ਅੱਜ ਚੱਲ ਰਿਹਾ ਪ੍ਰੋਗਰਾਮ, ਥਾਂ ਥਾਂ ਤੇ ਮੰਨ ਲਓ ਚਾਲੀ ਹਜ਼ਾਰ ਏਕੜ ਜ਼ਮੀਨ ਰਿਕੁਆਇਰ ਕਰ ਰਹੇ ਨੇ, ਜਿਵੇਂ ਸਾਡੇ ਹਲਕੇ ਦੇ ਵਿੱਚ ਵੀ ਦੋ ਸੌ ਬਾਰਾਂ ਠੂਠਿਆਂ ਵਾਲੀ ਜ਼ਮੀਨ ਰਿਕੁਆਇਰ ਕਰ ਰਹੀ ਹੈ। ਉਹਦੇ ਵਿੱਚ ਜੋ ਵੀ ਪਾਰਟੀ ਦਾ ਹੁਕਮ ਆਊਗਾ, ਉਹਦੇ ਨਾਲ ਕਿਸਾਨਾਂ ਦੇ ਨਾਲ ਅਕਾਲੀ ਦਲ ਦਿਨ ਰਾਤ ਚਟਾਨ ਵਾਂਗੂ ਖੜੇਗਾ ਅਤੇ ਹਰ ਮੋਰਚੇ ਤੇ ਜਾਵੇਗਾ। ਇਸ ਨੂੰ ਲਾਗੂ ਨਹੀਂ ਹੋਣ ਦੇਊਗੀ ਪਾਰਟੀ ਸਾਡੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੱਜ ਕੇ ਵਿਰੋਧ ਕਰਦੇ ਹਾਂ ਤੇ ਕਰਦੇ ਰਹਾਂਗੇ। ਹਰ ਕਿਸਾਨ, ਮਜ਼ਦੂਰ, ਵਪਾਰੀ ਨਾਲ ਖੜ੍ਹਿਆਂ ਖੜ੍ਹਦੇ ਰਹਾਂਗੇ ਅਤੇ ਆਉਣ ਵਾਲੇ ਪਾਰਟੀ ਤੇ ਜੋ ਵੀ ਨੀਤੀਆਂ ਨੇ, ਉਹਨਾਂ ਨੂੰ ਅਤੇ ਗਰਾਊਂਡ ਪੱਧਰ ਤੇ ਲਾਗੂ ਕਰਕੇ ਪਾਰਟੀ ਦੀ ਆਉਣ ਵਾਲੀ ਸਤਾਈ ਚੋਣ ਨੂੰ ਐਮ ਐਲ ਏ ਜਿੱਤਿਆ ਕੇ ਸਾਰੇ ਸਰਕਾਰ ਬਣਾਵਾਂਗੇ। ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਖਿਮਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜੀ ਚੋਣ ਹੋਈ ਹੈ ਨਾ ਅਕਾਲੀ ਦਲ ਪਾਰਟੀ ਦੇ ਹੱਥੀਂ ਜਿਹੜੇ ਪ੍ਰਧਾਨ ਲਗਾਏ ਗਏ ਨੇ, ਅੱਜ ਦੇਖਿਆ ਕਾਫੀ ਜਿਹੜਾ ਵਰਕਰਾਂ ਦਾ ਉਤਸ਼ਾਹ, ਖੁਸ਼ੀ ਹੈ ਵਰਕਰਾਂ 'ਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਫ਼ਤਰ ਵਿਖੇ ਜੋ ਸਨਮਾਨ ਕੀਤਾ ਗਿਆ ਦੋਨੇ ਪ੍ਰਧਾਨਾਂ ਦਾ, ਚਾਹੇ ਉਹ ਸ਼ਹਿਰੀ ਪ੍ਰਧਾਨ ਨੇ, ਚਾਹੇ ਉਹ ਦਿਹਾਤੀ ਪ੍ਰਧਾਨ ਨੇ, ਪਾਰਟੀ ਪ੍ਰਧਾਨ ਨੇ ਬਹੁਤ ਵੱਡਾ ਫੈਸਲਾ ਲਿਆ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਬੀਬਾ ਹਰਸਿਮਰਤ ਕੌਰ ਬਾਦਲ, ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਔਰ ਸਮੁੱਚੀ ਜਥੇਬੰਦੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨਸਾ ਹਲਕੇ ਕੰਨੀ ਔਰ ਪੂਰੇ ਜ਼ਿਲ੍ਹੇ ਕੰਨੀਓ, ਕਿਉਂਕਿ ਬਹੁਤ ਵੱਡਾ ਫੈਸਲਾ ਵਰਕਰਾਂ ਦੇ ਵਿੱਚੋਂ ਨੁਮਾਇੰਦਗੀ ਦੇਣੀ, ਤੇ ਮੈਂ ਸਮਝਦਾ ਕਿ ਅੱਜ ਵਰਕਰ ਬਹੁਤ ਖੁਸ਼ ਨੇ, ਸਾਡੇ ਅਹੁਦੇਦਾਰ ਬਹੁਤ ਖੁਸ਼ ਨੇ, ਕਿਉਂਕਿ ਗਰਾਊਂਡ ਲੈਵਲ ਤੋਂ ਜੋ ਚੱਲਿਆ ਪਰਿਵਾਰ, ਜੱਦੀ ਪੁਸ਼ਤੀ ਅਕਾਲੀ ਦਲ ਨਾਲ ਜੁੜਿਆ ਹੋਇਆ ਪਰਿਵਾਰ, ਗਰਾਊਂਡ ਲੈਵਲ ਤੋਂ ਜੁੜਿਆ ਹੋਇਆ ਪਰਿਵਾਰ, ਪੀੜ੍ਹੀ ਦਰ ਪੀੜ੍ਹੀ, ਅੱਜ ਉਸ ਪਰਿਵਾਰ ਨੂੰ ਜ਼ਿਲ੍ਹਾ ਪ੍ਰਧਾਨ ਦੀ ਨੁਮਾਇੰਦਗੀ ਦੇ ਕੇ ਨਵਾਜਿਆ। ਮੈਂ ਸਮਝਦਾ ਵੀ ਸਾਰੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਬਹੁਤ ਵੱਡੀ ਖੁਸ਼ੀ ਹੈ ਸਾਡੇ ਵਰਕਰਾਂ 'ਚ, ਸਾਡੇ ਇਲਾਕੇ 'ਚ, ਸਾਡੇ ਜ਼ਿਲ੍ਹੇ 'ਚ। ਤੇ ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਪਾਰਟੀ ਕਮਾ ਹਾਈ ਕਮਾਨ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਸਾਡੇ ਜਿਹੜੇ ਪ੍ਰਧਾਨ ਹੈ ਦੋਨੇ, ਜਿਵੇਂ ਪਾਰਟੀ ਨੇ ਫੈਸਲਾ ਲਿਆ ਉਸੇ ਫੈਸਲੇ ਦੇ ਮੁਤਾਬਕ ਕੰਮ ਕਰਨਗੇ ਔਰ ਗਰਾਊਂਡ ਲੈਵਲ ਤੋਂ ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਵਰਕਰਾਂ ਨੂੰ ਨਾਲ ਲੈ ਕੇ ਔਰ ਵਰਕਰਾਂ ਦੀਆਂ ਭਾਵਨਾਵਾਂ ਸੁਣਦੇ ਹੋਏ ਪਾਰਟੀ ਨੂੰ ਚੜ੍ਹਦੀ ਕਲਾ 'ਚ ਕਰਨਗੇ। ਤੇ ਕੱਲ੍ਹ ਜਿਹੜੀ ਤਰਨਤਾਰਨ ਵਿਖੇ ਬਹੁਤ ਵੱਡੀ ਕਾਨਫਰੰਸ ਹੋਈ ਹੈ, ਬਹੁਤ ਵੱਡੀ ਵਧਾਈ ਹੈ ਪਾਰਟੀ ਹਾਈ ਕਮਾਂਡ ਨੂੰ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਨਾਲ ਲੋਕ ਜੁੜ ਰਹੇ ਨੇ। ਇਹ ਸਾਰਾ ਪੰਜਾਬ ਅਕਾਲੀ ਦਲ ਨੂੰ ਚਾਹੁੰਦਾ। ਹਮੇਸ਼ਾ ਅਕਾਲੀ ਦਲ ਨੇ ਪੰਜਾਬ ਦੇ ਭਲੇ ਦੀ ਗੱਲ ਕਹੀ ਹੈ, ਹਿੰਦੂ ਸਿੱਖ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਭਾਈਚਾਰਾ ਕਾਇਮ ਰੱਖਿਆ, ਇਹ ਸ਼੍ਰੋਮਣੀ ਅਕਾਲੀ ਦਲ ਹੈ। ਸਾਡੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਹਮੇਸ਼ਾ ਪੰਜਾਬ ਦੇ ਲੋਕਾਂ ਬਾਰੇ ਸੋਚਦੇ ਆ। ਇਹ ਨਹੀਂ ਸੋਚਿਆ ਵੀ ਇੱਕ ਧਰਮ ਹੈ, ਸਾਰੇ ਧਰਮਾਂ ਦਾ ਸਤਿਕਾਰ ਔਰ ਸਾਰੇ ਧਰਮਾਂ ਨੂੰ ਹਰ ਚੀਜ਼ ਦੇਣੀ, ਜਿੱਥੇ ਵੀ ਕੋਈ ਲੋੜ ਹੈ ਪੰਜਾਬ ਦੇ ਲੋਕਾਂ ਦੇ ਨਾਲ ਹਮੇਸ਼ਾ ਖੜਦੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਲੀਹਾਂ ਤੇ ਚੱਲੇ ਹੋਏ ਆ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਔਰ ਪੰਜਾਬ 'ਚ ਚੜ੍ਹਦੀ ਕਲਾ ਕਿਵੇਂ ਕਰੀਏ ਕਰਨੀ ਹੈ। ਅੱਜ ਮੈਂ ਫੇਰ ਇੱਕ ਵਾਰੀ ਸਮੁੱਚੀ ਜਥੇਬੰਦੀ ਨੂੰ, ਸਾਡੇ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਪ੍ਰਧਾਨਾਂ ਨੂੰ ਜੀ ਆਇਆਂ ਕਹਿਣਾ ਤੇ ਵਧਾਈ ਦਿੰਦਾ, ਸਾਰੇ ਇਲਾਕੇ ਨੂੰ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਸਵਿੰਦਰ ਜੀ, ਕਿਵੇਂ ਦੇਖਦੇ ਜਿਹੜੀ ਪਾਰਟੀ ਵੱਲੋਂ ਇੱਕ ਨਾ ਦੋ ਪ੍ਰਧਾਨਾਂ ਨੂੰ ਸਤਿਕਾਰ ਦਿੱਤਾ ਗਿਆ, ਮਾਣ ਦਿੱਤਾ ਗਿਆ, ਤਾਂ ਅੱਜ ਵਰਕਰਾਂ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਦੇਖਦੇ ਹਾਂ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਸਾਡੇ ਮਾਨਸਾ ਜ਼ਿਲ੍ਹੇ ਦੇ ਦੋ ਨਵ ਨਿਯੁਕਤ ਪ੍ਰਧਾਨ ਸਰਦਾਰ ਜਤਿੰਦਰ ਸਿੰਘ ਜੀ ਸੋਢੀ ਸ਼ਹਿਰੀ ਮਾਨਸਾ ਤੇ ਜਥੇਦਾਰ ਬਲਵੀਰ ਸਿੰਘ ਜੀ ਬੀਰੋਕੇ ਦਿਹਾਤੀ ਮਾਨਸਾ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਵੱਲੋਂ ਸਮੁੱਚੀ ਪਾਰਟੀ ਦੇ ਨਾਲ ਰਾਏ ਮਸ਼ਵਰਾ ਕਰਕੇ ਉਹਨਾਂ ਨੂੰ ਪ੍ਰਧਾਨ ਲਗਾਇਆ ਗਿਆ। ਸਾਡੇ ਜ਼ਿਲ੍ਹੇ ਵਾਸਤੇ, ਸਾਡੇ ਹਲਕੇ ਵਾਸਤੇ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ, ਜੋ ਕਿ ਇੱਕ ਲੋਕਾਂ ਦੇ ਨਾਲ ਜੁੜੇ ਹੋਏ ਵਰਕਰ ਨੇ। ਵਰਕਰ ਨੂੰ ਐਡਾ ਵੱਡਾ ਮਾਣ ਮਿਲਣਾ, ਸਾਰੇ ਹੀ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਪਾਈ ਗਈ ਹੈ। ਅੱਜ ਬਹੁਤ ਹੀ ਵੱਡੀ ਗਿਣਤੀ ਵਿੱਚ ਸਰਕਲਾਂ ਦੇ ਪ੍ਰਧਾਨ ਅਤੇ ਪਿੰਡਾਂ ਦੇ ਵਿੱਚੋਂ ਜਥੇਬੰਦੀ ਦੇ ਆਗੂ ਸਾਹਿਬਾਨ ਪਹੁੰਚੇ ਤੇ ਉਹਨਾਂ ਦੋਨਾਂ ਪ੍ਰਧਾਨਾਂ ਦਾ ਤੇ ਸਾਡੇ ਸਤਿਕਾਰਯੋਗ ਪ੍ਰੇਮ ਅਰੋੜਾ ਜੀ, ਜੋ ਕਿ ਵਰਕਿੰਗ ਕਮੇਟੀ ਦੇ ਮੈਂਬਰ ਬਣੇ, ਤਿੰਨਾਂ ਦਾ ਹੀ ਸਮੁੱਚੀ ਅਕਾਲੀ ਦਲ ਦੀ ਜਥੇਬੰਦੀ ਵੱਲੋਂ ਸਨਮਾਨ ਕੀਤਾ ਗਿਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਜੀਓ ਆਇਆਂ ਆਖਿਆ ਤੇ ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ, ਪਾਰਟੀ ਦੇ ਵਿੱਚ ਬਹੁਤ ਹੀ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਗਿਆ ਤੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਵਾਸਤੇ ਬਹੁਤ ਹੀ ਵਧੀਆ ਇਹ ਪ੍ਰਧਾਨ ਸਾਬਤ ਹੋਣਗੇ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਨਾ, ਪ੍ਰਧਾਨ ਬਣੇ ਨੇ, ਤਾਂ ਲੱਗਦਾ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣੀਆਂ, ਜਿਹੜੀਆਂ ਆਪਣੀਆਂ ਸੋਢੀਆਂ ਪਾ ਕੇ ਦੀ ਜਥੇਬੰਦੀਆਂ ਬਣਨੀਆਂ, ਤਾਂ ਮਜ਼ਬੂਤ ਹੋਣਗੀਆਂ, ਪਾਰਟੀ ਵਾਸਤੇ ਇੱਕ ਵੱਡਾ ਲਾਹਾ ਮਿਲਣਾ ਇਹਦੇ ਨਾਲ।
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਰੀਤ ਹੈ, ਜਦੋਂ ਵੀ ਇੱਥੇ ਅਹੁਦਾ ਮਿਲਦਾ ਹੈ ਤਾਂ ਉਹ ਬੰਦੇ ਦੀ ਯੋਗਤਾ ਤੇ ਤੇ ਆਧਾਰ ਤੇ ਤੇ ਉਹਦੇ ਕੰਮਾਂ ਨੂੰ ਦੇਖ ਕੇ ਹੀ ਮਿਲਦਾ। ਇੱਥੇ ਕੋਈ ਸਿਫਾਰਸ਼ ਵਗੈਰਾ ਨਹੀਂ ਚੱਲਦੀ। ਇਸ ਕਰਕੇ ਵਰਕਰਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਪਿੰਡ ਪੱਧਰ ਤੱਕ ਲੋਕਾਂ ਦੇ ਵਿੱਚ ਹੈ ਜਿਹੜੀ ਜਥੇਬੰਦੀਆਂ ਦੇ ਵਿੱਚ ਉਤਸ਼ਾਹ ਹੈ। ਅੱਜ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਸੱਦਾ ਪੱਤਰ ਦਿੱਤਾ ਵੀ ਸਾਡੇ ਪਿੰਡ ਪਹੁੰਚੋ ਪ੍ਰਧਾਨ ਜੀ, ਸਾਡੇ ਪਿੰਡ ਪਹੁੰਚੋ, ਅਸੀਂ ਤੁਹਾਡਾ ਸਨਮਾਨ ਕਰਨਾ ਹੈ। ਸੋ ਇਹੀ ਪਾਰਟੀ ਵਾਸਤੇ ਇੱਕ ਸ਼ੁਭ ਸੰਕੇਤ ਹੈ ਜੀ।